ਹੁਣ ਮੰਨ ਲਓ ਇੰਡਸਟਰੀ ਪੁਰਾਣੀ ਚੱਲ ਰਹੀ ਹੈ, ਪਰ ਉਹ ਕਹਿੰਦਾ ਜੀ ਮੈਂ ਪੁਰਾਣੇ ਬੋਇਲਰ ਨੂੰ ਅਮੈਂਡ ਨਹੀਂ ਕਰਨਾ, ਮੈਂ ਨਵਾਂ ਬੋਇਲਰ ਲਗਾਉਣਾ ਚਾਹੁੰਦਾ, ਮੈਂ ਨਵਾਂ ਸਟੀਮ ਬੋਇਲਰ ਲਾਣਾ ਚਾਹੁੰਦਾ। ਅਸੀਂ ਉਹਦਾ welcome ਕਰਦੇ ਹਾਂ। ਉਹਦੇ ਲਈ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਤੂੰ ਨਵਾਂ ਸਟੀਮ ਬੋਇਲਰ ਲਗਾ। ਅਸੀਂ ਇੰਡਸਟਰੀਲਿਸਟ ਨੂੰ ਕਹਿੰਦੇ ਹਾਂ, ਅਸੀਂ ਉਦਯੋਗਪਤੀ ਨੂੰ ਕਹਿੰਦੇ ਹਾਂ ਕਿ ਤੁਸੀਂ ਨਵਾਂ ਸਟੀਮ ਬੋਇਲਰ ਲਗਾਓ। ਨਵਾਂ ਸਟੀਮ ਬੋਇਲਰ ਦੇ ਨਾਲ ਲਾਣ ਦੇ ਨਾਲ ਅਸੀਂ ਤੁਹਾਨੂੰ ਇੱਕ ਕਰੋੜ ਰੁਪਏ ਦੀ ਸਬਸਿਡੀ ਦੇਵਾਂਗੇ, ਡਬਲ, ਪੁਰਾਣੇ ਨਾਲੋਂ ਡਬਲ ਸਬਸਿਡੀ ਦੇਵਾਂਗੇ। ਉਹਦੇ ਵਿੱਚ ਕੀ ਹੋਊ? ਜੇ ਅੱਠ ਟਨ ਦਾ ਬੋਇਲਰ ਹੈ ਤਾਂ ਇੱਕ ਕਰੋੜ ਰੁਪਈਆ ਸਬਸਿਡੀ ਹੋਊਗੀ, ਤੇ ਜੇ ਅੱਠ ਟਨ ਤੋਂ ਵੱਧ ਹੈ ਤਾਂ ਕੈਲਕੂਲੇਟ ਹੋ ਕੇ ਜਿਵੇਂ ਮੰਨ ਲਓ ਸੋਲਾਂ ਟਨ ਦਾ ਹੋ ਗਿਆ ਤਾਂ ਦੋ ਕਰੋੜ ਸਬਸਿਡੀ ਹੋ ਜੂ। ਜੇ ਅੱਠ ਟਨ ਤੋਂ ਘੱਟ ਕੇ ਮੰਨ ਲਓ ਕਿਸੇ ਨੇ ਚਾਰ ਟਨ ਦਾ ਲਾਇਆ ਤਾਂ ਪੰਜਾਹ ਲੱਖ ਸਬਸਿਡੀ ਹੋ ਜੂ। ਇਹ ਕੈਪੀਟਲ ਸਬਸਿਡੀ ਹੈ ਜਿਹੜੀ ਵਿਦਆਊਟ ਐਨੀ ਕੋਈ ਕਿਸ਼ਤਾਂ 'ਚ ਨਹੀਂ, ਇੱਕ ਮੁਸ਼ਤ ਅਸੀਂ ਸਬਸਿਡੀ ਉਹਨਾਂ ਨੂੰ ਦੇਵਾਂਗੇ। ਔਰ ਵੱਡੀ ਗੱਲ, ਸਭ ਤੋਂ ਵੱਡੀ ਅਮਾਉਂਟ ਇਸ ਸਬਸਿਡੀ ਦੇ ਵਿੱਚ ਜਿਹੜੀ ਮਿਲਣੀ ਹੈ ਕਿ ਜੇ ਕੋਈ ਵੱਡੇ ਤੋਂ ਵੱਡੀ ਇੰਡਸਟਰੀ ਇਹਨੂੰ ਕਨਵਰਟ ਕਰਕੇ ਆਪਣੇ ਬੋਇਲਰ ਨੂੰ ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਤਾਂ ਅਸੀਂ ਪੰਜ ਕਰੋੜ ਰੁਪਏ ਤੱਕ ਦੀ, ਪੰਜ ਕਰੋੜ ਰੁਪਏ ਤੱਕ ਦੀ ਜਾਣੀ ਕਿ ਜਿਹੜੀ ਉਹਨੂੰ ਕੈਪੀਟਲ ਸਬਸਿਡੀ ਹੈ ਉਹ ਨਵੇਂ ਬੋਇਲਰ ਤੇ ਦਵਾਂਗੇ, ਤੇ ਢਾਈ ਕਰੋੜ ਰੁਪਏ ਦੀ ਤੱਕ ਦੀ ਜਿਹੜੀ ਸਬਸਿਡੀ ਆ ਅਸੀਂ ਉਹਨੂੰ ਪੁਰਾਣੇ ਬੋਇਲਰ ਨੂੰ ਜੇ ਉਹ ਕਨਵਰਟ ਕਰਦਾ ਤਾਂ ਉਹਦੇ ਲਈ ਦਵਾਂਗੇ।